ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਤੇ ਜੋ ਟਾਈਮ ਹੋ ਚੁੱਕਿਆ ਦੁਪਹਿਰ ਦੇ 3:30, 3:45 ਦਾ ਟਾਈਮ ਹੈ ਜੀ। ਹੁਣ ਦੁਪਹਿਰਾ ਢਾਲਣ ਆਏ ਸੀ ਘਰੇ ਤੇ ਆ ਕੇ ਹੁਣ ਕੱਖ ਪਾਉਣ ਦਾ ਟਾਈਮ ਹੋ ਗਿਆ। ਸੰਨੀ ਪਾਉਣ ਲੱਗੇ ਤਾਂ ਮੱਝਾਂ ਦਾ ਦਾਣਾ ਮੁੱਕਿਆ ਪਿਆ ਸੀ ਤੇ ਮੈਂ ਘਰੋਂ ਟਰੈਕਟਰ ਹੱਕ ਦਿੱਤਾ ਦਾਣਾ ਲੈਣ ਵਾਸਤੇ, ਫੈਕਟਰੀ ਚੋਂ ਦਾਣਾ ਲੈਣ ਜਾਂਦਾ ਤੇ ਰਸਤੇ ਵਿੱਚ ਆ ਗਈ ਬਾਰਿਸ਼। ਬਾਰਿਸ਼ ਮੈਂ ਪਿੰਡ ਦੀ ਫਿਰਨੀ ਦੀ ਆਏ, ਧੁੱਪ ਨਿਕਲ ਆਉਂਦੀ ਹੈ, ਘਰੇ ਛਾਂ ਹੋ ਜਾਂਦੀ ਹੈ ਤੇ ਬਾਰਿਸ਼ ਪੈ ਰਹੀ ਹੈ, ਸਮ ਸਮ ਹੋ ਰਹੀ ਹੈ ਬਾਰਿਸ਼। ਤੇ ਬਹੁਤ ਹੀ ਵਧੀਆ ਬਲੌਗ ਹੋਊਗਾ, ਦੇਖਿਓ, ਬਲੌਗ ਨਾਲ ਬਣੇ ਰਹੋ। ਦਿਖਾਉਂਦੇ ਹਾਂ ਤੁਹਾਨੂੰ, ਕਰਦੇ ਹਾਂ ਗੱਲਾਂ ਬਾਤਾਂ ਤੇ ਥੋੜ੍ਹਾ ਜਿਹਾ ਪਿੰਡ ਵੀ ਦਿਖਾਊਂ ਤੁਹਾਨੂੰ ਮੈਂ ਆਪਣਾ, ਪਿੰਡ ਦੀ ਝਲਕ ਦਿਖਾਵਾਂਗੇ। ਚਲੋ ਜੀ, ਚੱਲਦੇ ਹਾਂ ਪਹਿਲਾਂ ਆਪਾਂ ਫੀਡ ਫੈਕਟਰੀ। ਤੁਹਾਨੂੰ ਇੱਕ ਨਾ ਅੱਜ ਵੱਖਰੀ ਚੀਜ਼ ਦਿਖਾਉਣੀ ਹੈ, ਰਾਜੀਏ ਦਾ ਜਿਹੜਾ ਹਾਈਵੇ ਤੇ ਬੱਸ ਸਟੈਂਡ ਆਪਣਾ ਰੋਡ ਦੇ ਉੱਪਰ, ਉਹ ਦਿਖਾਉਣਾ ਸਾਡਾ ਬਹੁਤ ਹੀ ਸੋਹਣਾ ਬਣਿਆ ਹੋਇਆ। 300 ਸਾਲਾ ਜਿਹੜੀ ਆਪਣਾ ਸਥਾਪਨਾ ਦਿਵਸ ਸੀਗਾ, 1999 ਚ ਮਨਾਇਆ ਸੀ, ਉਹਦੀ ਯਾਦਗੀ ਵਿੱਚ ਬਣਿਆ ਹੋਇਆ। ਗੇਟ ਬਹੁਤ ਸੋਹਣਾ ਤੇ ਬੱਸ ਸਟੈਂਡ ਬਹੁਤ ਸੋਹਣਾ, ਤੁਹਾਨੂੰ ਦਿਖਾਊਂਗਾ। ਤੁਸੀਂ ਬਣੇ ਰਹੋ ਬਲੌਗ ਨਾਲ, ਮਿਲਦੇ ਅੱਗੇ ਤੁਹਾਨੂੰ। ਤੁਹਾਡਾ ਤਰਸੇਮ ਸਿੰਘ ਰਾਜੀਆ। ਆ ਜਾਓ। ਆਪਣਾ ਪਾਰਕ ਛੋਟਾ ਜਿਹਾ ਇੱਥੇ ਜੀ, ਇੱਥੇ ਬਾਬੇ ਖੇਡ ਰਹੇ ਨੇ ਤਾਸ਼, ਦਿਖਾਉਣੇ ਤੁਹਾਨੂੰ। ਬਾਬੇ ਬੈਠੇ ਨੇ ਸਾਡੇ, ਤਾਸ਼ ਖੇਡ ਰਹੇ ਨੇ। ਚਲੋ, ਟਾਈਮ ਪਾਸ ਵਾਸਤੇ ਵਧੀਆ ਜਗ੍ਹਾ ਬਣੀ ਹੋਈ ਆ। ਬਾਬੇ ਨਾਲ ਬਹੁਤ ਮੋਹ ਪਿਆਰ ਆ ਜੀ, ਤੇ ਬਾਬੇ ਨੇ ਉਰੀ ਹੱਥ ਖੜ੍ਹਾ ਕਰਿਆ ਵੀ ਕੈਮਰਾ ਚੱਲੀ ਜਾਂਦਾ। ਤੇ ਕਿਵੇਂ ਨਿੱਕੇ, ਆਪਾਂ ਹੁਣ ਪਿੰਡੋਂ ਬਾਹਰ ਨਿਕਲੇ ਆਂ, ਅੱਡੇ ਕੰਨੀ ਜਾਂਦੇ ਆ। ਆਪਣੇ ਸਾਰੇ ਨਾ ਸਾਈਡਾਂ 'ਤੇ ਦਰਖਤ ਲੱਗੇ ਹੋਏ ਨੇ ਨਵੇਂ, ਸਾਰੇ ਇਹ ਕਲੱਬ ਵੱਲੋਂ ਲਗਾਏ ਨੇ ਗਏ ਨੇਗੇ। ਆਹ ਬੈਠੀ ਆ ਬਾਬੇ ਦੀ ਢਾਣੀ ਇੱਕ। ਤੇ ਕਿਵੇਂ ਜੋਨੇ, ਲੋਟ ਆ? ਹੋਰ ਜੀ ਤਾਇਆ ਜੀ, ਠੀਕ ਹੋ? ਹੋਰ ਵਧੀਆ ਜੀ। ਅੱਜ ਆਏ ਆ ਉਹਦੇ ਯਾਰ ਕੋਲੇ ਫੈਕਟਰੀ 'ਚ, ਮਿੱਤਰ ਕੋਲੇ। ਤੇ ਫੀਡ ਦੇ ਦੇ ਬਾਈ, ਦੇ ਦੇ ਬਾਈ।
ਗੱਲ ਆ ਬਾਈ, ਜਿੰਨੀ ਮਰਜ਼ੀ ਲੈ ਜਾ ਯਾਰ, ਤੇਰੇ ਨਾਲ ਭੈਣ ਫੀਡ ਚੰਗੀ ਆ ਯਾਰ। ਹੈਂ? ਤੇਰੀ ਕੰਪਨੀ ਆਪਦੀ ਬਾਈ।
ਇਸ ਟਾਈਮ ਆਪਾਂ ਖੜ੍ਹੇ ਆਂਗੇ ਧਨੌਲਾ ਭੀਖੀ ਰੋਡ ਤੇ। ਇਸ ਸਾਈਡ ਰਹਿ ਜਾਂਦਾ ਗਾ ਧਨੌਲਾ ਤੇ ਇਸ ਸਾਈਡ ਰਹਿ ਜਾਂਦੀ ਭੀਖੀ। ਤੇ ਜਮਾਂ ਸੜਕ ਦੇ ਸੈਂਟਰ 'ਚ, ਮਤਲਬ ਕਿ 15-12 ਕਿਲੋਮੀਟਰ ਭੀਖੀ ਆ ਤੋਂ 15 ਕਿਲੋਮੀਟਰ ਧਨੌਲਾ, ਸਾਡਾ ਪਿੰਡ ਪੈਂਦਾ ਰਾਜੀਆ। ਤੇ ਮੈਂ ਰਾਜੀਏ ਦੇ ਪੁਰਾਣੇ ਬੱਸ ਸਟੈਂਡ ਤੇ ਖੜ੍ਹਾ, ਜਿੱਥੇ ਮੇਰੀ ਫੀਡ ਫੈਕਟਰੀ ਆ ਮਗਰ, ਗੁਰੂ ਨਾਨਕ ਫੀਡ ਫੈਕਟਰੀ ਤੇ। ਤੇ ਇੱਥੇ ਆਪਾਂ ਚੱਕਣਾ ਹੈ ਫੀਡ। ਇੱਥੇ ਆਪਣਾ ਇਹਨਾਂ ਨਾਲ ਖਾਤਾ ਖੁੱਲ੍ਹਾ ਹੀ ਆ, ਜੇ ਫੀਡ ਚਾਹੇ ਬਣੀ ਬਣਾਈ ਲਈਏ, ਚਾਹੇ ਕਣਕ ਲਿਆ ਕੇ ਘਰੋਂ ਬਣਵਾ ਕੇ ਲੈ ਜਾਈਏ, ਇਹਨਾਂ ਨਾਲ ਹਿਸਾਬ ਆਪਾਂ 6 ਮਹੀਨਿਆਂ ਬਾਅਦ ਹੀ ਕਰਦੇ ਹਾਂ। ਜੇ ਪਹਿਲਾਂ ਪੈਸੇ ਆ ਜਾਣ ਦੇ ਦੇਣੇ ਨੇ ਵਿਚਾਰੇ ਨੇ, ਕਿਤੇ ਆਪਾਂ ਤੋਂ ਐਂ ਨਹੀਂ ਕਿਹਾ ਸੀ ਪੈਸੇ ਬਈ ਸਾਨੂੰ ਅੱਜ ਹੀ ਦੇ ਜਾਂ ਹੁਣੀ ਫਿਰ ਫੜਾ ਕੇ ਜਾਣਾ, ਕੋਈ ਗੱਲ ਨਹੀਂ। ਘਰ ਬਣਿਆ ਹੋਇਆ ਬਾਈ ਨਾਲ, ਫੀਡ ਫੈਕਟਰੀ ਵਾਲੇ ਨਾਲ।
ਤੁਹਾਨੂੰ ਦੱਸਿਆ ਇਹ ਧਨੌਲਾ ਭੀਖੀ ਰੋਡ ਦੇ ਉੱਤੇ ਸਥਿਤ ਆ ਸਾਡਾ ਪਿੰਡ ਰਾਜੀਆ। ਤੇ ਜਮਾ 15-12 ਕਿਲੋਮੀਟਰ ਉੱਧਰ, 15 ਉੱਧਰ, ਇੰਨਾ ਕੁ ਬਸ ਫਾਸਲਾ ਗਾ। ਤੇ ਸਾਡੇ ਸੈਲਰ ਆ ਗਿਆ ਇੱਧਰ, ਤੇ ਇੱਧਰ ਆ ਗਈ ਫੀਡ ਫੈਕਟਰੀ। ਤੇ ਬੱਸ ਸਟੈਂਡ ਤੁਹਾਨੂੰ ਦਿਖਾਉਣੇ ਜਾ ਕੇ, ਬਣੇ ਰਹੋ ਬਲੌਗ ਨਾਲ, ਦਿਖਾਉਣੇ ਤੁਹਾਨੂੰ ਬੱਸ ਸਟੈਂਡ। ਕਿ ਚੱਲਦਾ ਹੀ ਰਹਿ ਗਿਆ, ਡੈਕ ਚੱਲਦਾ ਰਹਿ ਗਿਆ ਉੱਪਰ। ਇਹ ਆਪਣੇ ਮਿੱਤਰ ਕੋਲੇ ਕ੍ਰਾਸ ਕਰਾਉਣ ਵਾਸਤੇ ਸਾਨ੍ਹ, ਤੇ ਇਹਦਾ ਨੰਬਰ ਨੋਟ ਕਰ ਲਓ ਜੇ ਕਿਸੇ ਨੇ ਮੱਝ ਕ੍ਰਾਸ ਕਰਾਉਣੀ ਆ ਬਾਈ। ਕਿਆ ਕਹੋ? ਤੁਹਾਨੂੰ ਦੱਸਿਆ ਵੀ ਜਦੋਂ ਸੰਨੀ ਲਾਉਣ ਲੱਗੇ ਤਾਂ ਫੀਡ ਨਹੀਂ ਹੈਗੀ ਸੀ, ਤੇ ਮੇਰੇ ਯਾਦ ਨਹੀਂ ਸੀ, ਮੈਂ ਖੇਤ ਸੀਗਾ। ਤੇ ਮੈਂ ਚਲ ਟਰੈਕਟਰ ਹੀ ਹੱਕ ਲਿਆ, ਮਗਰ ਰੂਟਾਵੇਟਰ ਪਾਇਆ ਹੋਇਆ ਸੀ। ਤੇ ਚੱਲ ਮੈਂ ਕਿਹਾ ਵੀ ਦੋ ਬੋਰੀਆਂ ਲਿਆਉਂਦੇ ਆ। ਤੇ ਇਹਨਾਂ ਨੇ ਚੱਲ ਫਿਰ ਮੈਂ ਚਾਰ ਦੀ ਸਕੀਮ ਬਣਾ ਲਈ। ਇਹਨਾਂ ਨੇ ਧੱਕੇ ਨਾਲ ਬਾਈ ਅੱਠ ਬੋਰੀਆਂ ਧਰਤੀਆਂ ਫੀਡ ਦੀਆਂ। ਕਹਿੰਦੇ ਬਾਈ ਲੈ ਜਾ, ਕਹਿੰਦੇ ਚੱਲ ਇੰਨੇ ਤੂੰ ਫਿਰ ਕਰਾ ਕੇ ਲੈ ਜੀਂ, ਤੇਰਾ ਮਹੀਨੇ ਲੰਘ ਜੂ। ਚੱਲ ਆਪਣਾ ਵੀ ਆ ਜੀ ਸਾਉਣ ਦਾ ਮਹੀਨਾ ਲਵੇ ਲੱਗ ਜੂਗਾ। ਤੇ ਚੜ੍ਹਦੀ ਭਾਦੋਂ ਆਪਾਂ ਨਵੀਂ ਫੀਡ ਫਿਰ ਆਪਦੇ ਘਰੋਂ ਕਣਕ ਲਿਆ ਕੇ ਕਰਾ ਕੇ ਲੈ ਜਾਵਾਂਗੇ। ਸਾਨੂੰ ਬਾਈ ਸੁੱਖ ਬਾਹਲਾ ਇਹਨਾਂ ਦਾ ਘਰ ਬਣਿਆ ਹੋਇਆ। ਚੱਲ ਜਦੋਂ ਵੀ ਫੀਡ ਲੈਣ ਆਈਏ ਜਾਂ ਕਰਕੇ ਸਾਨੂੰ ਇਹਨਾਂ ਪੈਸਿਆਂ ਨੂੰ ਨਹੀਂ ਦੇਣੇ ਤਾਂ ਪੈਂਦੇ ਨੇ, ਸਭ ਦੇ ਪੈਸੇ ਦੇਣੇ ਪੈਂਦੇ ਨੇ, ਪਰ ਚੱਲ ਵਿਚਾਰੇ ਇੱਜ਼ਤ ਮਾਣ ਕਰਦੇ ਨੇ, ਗਾਹਕ ਦਾ ਮੁੱਲ ਮੋੜਦੇ ਨੇ। ਤੇ ਇਹਨਾਂ ਦਾ ਵੀ ਧੰਨਵਾਦ। ਜੇ ਕੋਈ ਨੇੜੇ ਪਿੰਡਾਂ ਦਾ ਸੁਣਦਾ, ਕੋਟ ਦੁੱਲਾ, ਸਪਾਲਾ, ਪੰਧੇਰ, ਖੀਵਾ, ਦਿਆਲੂ ਵਾਲਾ, ਤਾਂ ਜ਼ਰੂਰ ਪਹੁੰਚੋ ਜੀ। ਹੁਣ ਤੁਹਾਨੂੰ ਦਿਖਾਉਣੇ ਆਪਾਂ ਆਪਣਾ ਅੱਡਾ, ਜਿਹੜਾ ਮੇਨ ਰੋਡ ਦੇ ਉੱਤੇ ਲੱਗਦਾ ਗਾ, ਜੋ ਕਿ ਇਹ ਸੜਕ ਆ ਸਾਡੀ, ਇਹ ਰਤੀਆ, ਬੁਢਲਾਡਾ, ਹਰਿਆਣਾ ਲੰਘ ਜਾਂਦੀ ਹੈ। ਤੇ ਤੁਹਾਨੂੰ ਦਿਖਾਉਣੇ ਅੱਗੇ। ਲਾਭ ਹੀਰੇ ਦਾ ਗਾਣਾ ਚੱਲ ਰਿਹਾ ਹੈ। ਜਿਹੜਾ ਇਹ ਗਾਣਾ ਆਇਆ ਗਾ, ਮੈਨੂੰ ਯਾਦ ਆ, ਮੈਂ ਛੋਟਾ ਜਿਹਾ ਹੁੰਦਾ ਸੀ, 96 97 ਦੇ ਵਿੱਚ ਆਇਆ ਸੀਗਾ। ਗਾਣੇ ਦੇ ਬੋਲ ਨੇਗੇ, ਡਿੱਗ ਪੈਂਦੇ ਨੇ ਕਿਤਾਬ ਉੱਤੇ ਅੱਥਰੂ ਸੋਹਣਿਆਂ ਨੂੰ ਯਾਦ ਕਰਕੇ। ਤੁਹਾਨੂੰ ਥੋੜ੍ਹੇ ਸ਼ਬਦ ਸੁਣਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਆਹ ਦੇਖੋ ਜੀ, ਲਾਭ ਹੀਰਾ ਸਾਡੇ ਕੰਨੀ ਕਾਫੀ ਪ੍ਰਫੁੱਲਤ ਆ ਜੀ, ਕਾਫੀ ਮਸ਼ਹੂਰ ਆ। ਬਾਈ ਦੇਖਦਾ ਜੀ, ਬਲੌਗ ਬਣਾਈ ਜਾਂਦਾ, ਇਹ ਸਾਰੇ ਬਲੌਗ ਦੇਖਦੇ ਨੇ ਆਪਣਾ। ਸੁਣੋ ਜੀ, ਇਹ ਲਾਭ ਹੀਰੇ ਦਾ ਗਾਣਾ 96 97 ਚ ਆਇਆ ਹੋਇਆ। ਉਹ ਤਾਂ ਅਸੀਂ ਵੀ ਬਚਪਨ ਹੀ ਹੁੰਦਾ ਸਾਡੇ ਤੇ ਵੀ ਉਹ ਟਾਈਮ ਦੇ ਵਿੱਚ ਤਾਂ।
ਛੋਟਾ ਜਿਹਾ ਅੱਡਾ ਸਾਡਾ, ਇਹਦੇ ਉੱਤੇ ਇੱਕ ਮਿੰਨੀ ਪੈਲਸ ਬਣਿਆ ਹੋਇਆ ਤੇ ਛੋਟੇ ਜਿਹੇ ਅੱਡੇ ਉੱਤੇ ਇੱਕ ਮਿੰਨੀ ਪੈਲਸ ਬਣਿਆ ਹੋਇਆ ਤੇ ਨਾਲ ਹੀ ਇੱਥੇ ਵਰਕਸ਼ਾਪ ਹੈ ਵੈਲਡਿੰਗ ਦੀ। ਤੇ ਹੁਣ ਲੈ ਚੱਲਦੇ ਤੁਹਾਨੂੰ ਬੱਸ ਸਟੈਂਡ ਤੇ। ਆਹ ਖੜਾ ਸਾਡੇ ਪਿੰਡ ਦਾ ਮਾਣ ਸਟੈਂਡਰਡ ਬਾਈ। ਸਾਡੇ ਪਿੰਡ 'ਚ ਸਭ ਤੋਂ ਵੱਧ ਸਟੈਂਡਰਡ ਟਰੈਕਟਰ ਨੇ ਬਾਈ, 10-12 ਟਰੈਕਟਰ ਨੇ ਸਟੈਂਡਰਡ। ਆਹ ਇਹਦਾ ਭਾਈ ਲੰਘ ਗਿਆ। ਹੁਣ ਆਪਾਂ ਜ਼ੀਰੋ ਪੁਆਇੰਟ ਤੇ ਖੜੇ ਆਂਗੇ ਬੱਸ ਸਟੈਂਡ ਦੀ, ਤੇ ਇਹ ਆ ਬੱਸ ਸਟੈਂਡ। ਗਰਾਊਂਡ ਜ਼ੀਰੋ ਦੇ ਉੱਤੇ ਆ ਜਾਵਾਂ ਆਪਾਂ ਬੱਸ ਸਟੈਂਡ ਤੇ। ਤੇ ਇੱਧਰ ਆ ਗਈਆਂ ਦੁਕਾਨਾਂ ਮੇਰੇ ਬੱਸ ਸਟੈਂਡ ਤੇ। ਤੇ ਇਹ ਗੇਟ ਹੈ ਜੋ ਸਾਡੇ ਪਿੰਡ ਨੂੰ ਚਾਰ ਚੰਨ ਲਾਉਂਦਾ, ਮੇਰੇ ਪਿੰਡ ਨੂੰ ਗੇਟ ਆ ਜਿਹੜਾ, ਇਹ ਗੇਟ ਆ ਜੀ। ਦਿਖਾਉਣਾ ਤੁਹਾਨੂੰ ਸਮਾਰਕ, ਇਹ ਗੇਟ ਆ ਮੇਰੇ ਪਿੰਡ ਦਾ, ਦੇਖੋ ਜੀ। ਇੱਥੇ ਦਿਖਾਉਣੇ ਆਪਾਂ ਥੋੜਾ ਜਿਹਾ ਤੁਰੇ ਤੁਰੇ ਜਾਂਦੇ। ਤੇ ਸਾਹਮਣੇ ਇੱਧਰ ਜਿਹੜੇ ਪਾਸੇ ਸਾਈਡ ਕੈਮਰਾ ਤੁਸੀਂ ਦੇਖ ਰਹੇ ਹੋ, ਇੱਧਰ ਬਣ ਰਿਹਾ ਰਿਪਨ ਖੁਸ਼ੀ ਜੋ ਬਲੌਗਰ ਨੇ, ਪੰਜਾਬੀ ਟਰੈਵਲ ਕਪਲਜ਼ ਵਾਲੇ, ਉਹਨਾਂ ਦਾ ਬਣ ਰਿਹਾ ਇੱਥੇ ਮਹਿਲ, ਕੋਠੀ ਕਹਿ ਲਓ, ਮਹਿਲ ਕਹਿ ਲਈਏ ਤੇ ਚਾਹੇ ਕਿ ਕਹਿ ਲਈਏ ਆਪਾਂ ਬੰਗਲਾ, ਇੱਥੇ ਬਣ ਰਿਹਾ ਉਹਨਾਂ ਦਾ। ਆਹ ਬਣ ਰਹੀ ਹੈ ਉਹਨਾਂ ਦੀ ਇਮਾਰਤ, ਬਹੁਤ ਸ਼ਾਨਦਾਰ ਕੋਠੀ ਬਣ ਰਹੀ ਹੈ ਰਿਪਨ ਖੁਸ਼ੀ ਬਲੌਗਰ ਦੀ। ਰਿਪਨ ਦਾ ਡੈਡੀ ਉਹ ਬੈਠਾ ਜੀ, ਦੇਖ ਲਓ। ਇਹਦੇ ਵਿੱਚ ਨਾ ਰੇਹ ਸਪਰੇਅ ਧਰਿਆ ਸਾਡਾ ਜੀ, ਜਿੰਦਾ ਲੱਗਦਾ ਜੀ ਇੱਥੇ। ਜਦੋਂ ਇਹਨੂੰ ਖੋਲਦੇ ਨੇ ਤੇ ਇੰਨੀ ਗੈਸ ਬਣੀ ਪਈ ਹੁੰਦੀ, ਅੰਦਰ ਵੜਦੇ ਨਾ ਸਿਰ ਨੂੰ ਘਬਰਾਹਟ ਆਉਂਦੀ ਹੈ, ਚੱਕਰ ਵਾਂਗੂ ਆਉਂਦਾ ਨੇ। ਜਦੋਂ ਮਾੜੀ ਹਵਾ ਪੈ ਗਈ ਇਹ 'ਚ ਫੇਰ ਵੜਦੇ ਆ ਇਹਦੇ ਅੰਦਰ, ਨਹੀਂ ਇੱਕੇ ਲਗਤ ਐਂ ਲੱਗਦਾ ਵੀ ਜਾਨ ਨਿਕਲੂਗੀ। ਟੋਚਨ ਟੂਚਨ ਆਪਾਂ ਇਹੋ ਜਿਹੇ ਬਣਾਏ ਨੇ, ਪੱਕੇ ਕੰਮ ਕਰੇ ਨਾ।
ਚੂਹੀ ਡੈਡੀ।
ਚੂਹੀ ਦਾ ਪੁੱਤ ਕਰਮ ਵਾਲੇ ਘਰ ਚ ਹੁੰਦੀ ਹੈ, ਜਿਹਦੇ ਚੂਹੇ ਨਹੀਂ ਆਉਂਦੇ ਨਾ। ਪਹਿਲਾਂ ਨਾ ਨੀਤੂ, ਜੇ ਕੋਈ ਕੁੜੀ ਦਾ ਰਿਸ਼ਤਾ ਕਰਨ ਜਾਂਦਾ ਹੁੰਦਾ, ਉਹ ਅਲੱਗ ਐ ਸਾਈਡਾਂ ਤੇ ਝਾਕਦੇ ਪੁਰਾਣੇ ਬੁੜੇ, ਜੇ ਵੀ ਇਹਨਾਂ ਚੂਹੇ ਹੈਗੇ ਨੇ, ਵੀ ਇਹ ਚੂਹੇ ਹੈਗੇ ਨੇ ਤਾਂ ਰਿਸ਼ਤਾ ਕਰਕੇ ਜਾਵਾਂ ਕੁੜੀ ਦਾ। ਉਹਦੇ ਵਿੱਚ ਪਿੱਛੇ ਕਾਰਨ ਕੀ ਹੁੰਦਾ ਸੀ? ਉਹਦੇ ਪਿੱਛੇ ਕਾਰਨ ਇਹ ਹੁੰਦਾ ਸੀ ਪੁੱਤ, ਗੱਲ ਯਾਦ ਆ ਗਈ ਮੇਰੇ, ਵੀ ਜਿਹਦੇ ਘਰ ਦਾਣੇ ਹੋਣਗੇ ਪੁੱਤ, ਉਹਦੇ ਘਰੇ ਚੂਹੇ ਹੋਣਗੇ। ਤੇ ਜਿੱਥੇ ਭੁੱਖੇ ਮਰਨਗੇ ਚੂਹੇ, ਉੱਥੇ ਕਿਵੇਂ ਰਹਿਣਗੇ? ਜਿਹਦੇ ਘਰੇ ਖਾਣ ਨੂੰ ਖਾਦ ਫੀਡ ਹੋਊਗੀ, ਰੋਟੀ ਪਾਣੀ ਹੋਊ, ਉਹਦੇ ਚੂਹੇ ਰਹਿਣਗੇ। ਬਰਕਤ ਹੁੰਦੀ ਚੂਹੇ ਨਾਲ ਵੀ, ਬਾਹਲੇ ਵੀ ਮਾੜੇ ਨੇ ਵੀ ਇੱਕ ਨਿਸ਼ਾਨੀ ਹੁੰਦੀ ਹੈ ਇਹਦੇ, ਮਤਲਬ ਕਿ ਪੁਰਾਣੇ ਬੰਦਿਆਂ ਦੀ ਇੱਕ ਕਹਾਵਤ ਬਣਾਈ ਹੋਈ ਹੈ ਇਹ, ਰੱਜੇ ਘਰਾਂ 'ਚ ਚੂਹੇ ਹੁੰਦੇ ਨੇ ਪੁੱਤ, ਭੁੱਖੇ ਘਰਾਂ 'ਚ ਨਹੀਂ ਹੁੰਦੇ। ਇੰਨੀ ਮੇਰੀ ਗੱਲ ਆ ਜੀ, ਵਧੀਆ ਲੱਗੀ ਤਾਂ ਲਾਈਕ ਕਰਿਓ। ਆਇਆ ਜੋਤਾ, ਮੈਂ ਉਧਰ ਮੋਟਰਾਂ ਦੇਖ ਕੇ ਆਉਣੀਆਂ ਨੇ ਪੁੱਤ। ਆਈ ਮਾੜਾ ਬਾਈ ਬਣਾਏ ਮੋਟਰਾਂ।
ਆ ਜਿਹੜੀ ਮੋਟਰ ਚੱਲੀ ਜਾਂਦੀ ਹੈ ਨਾ।
ਉਧਰ ਆਪਣੇ ਵਾਹਣ ਭਰਿਆ ਖੜਾ ਹੋਣਾ, ਬਾਹਲਾ ਪਾਣੀ, ਤੜਕੇ ਦੀ ਮੋਟਰ ਚੱਲੀ ਸੀ 10 ਵਜੇ ਦੀ, 8 ਵਜੇ ਦੀ ਚਲਾਈ ਹੈ। ਦੋ ਤੜਕੇ ਦੀ ਚੱਲੀ ਹੈ ਲਾਈਟ ਤਾਂ ਰਾਤ ਦੀ।
ਦੇਖੋ ਜੀ, ਆਪਣੀ ਮੋਟਰ ਚੱਲੀ ਜਾਂਦੀ ਹੈਗੀ ਤੇ ਪੂਰਾ ਸਾਫ਼ ਪਾਣੀ ਹੈਗਾ, ਲੀਲਾ ਲੀਲਾ ਜੀ। ਤੇ ਹੁਣ ਮੌਸਮ ਠੰਡਾ, ਠੰਡ ਲੱਗਦੀ ਨਹੀਂ, ਫਿਰ ਵੀ ਨਹਾ ਲੈਂਦੀ। ਗਰਮੀ 'ਚ ਤਾਂ ਜੀ ਸਾਰਿਆਂ ਦਾ ਜੀ ਕਰਦਾ ਨਹਾਉਣ ਦਾ। ਤੇ ਹੁਣ ਮੈਂ ਕਿਹਾ ਚਲੋ ਮਾੜੀ ਜਿਹੀ ਠੰਡ ਆ ਗਈ ਤੇ ਕੱਲ੍ਹ ਨੂੰ ਨਹਾਵਾਂਗੇ। ਤੇ ਕੱਲ੍ਹ ਨੂੰ ਵੀ ਸ਼ਾਇਦ ਲਾਈਟ ਰਹੂਗੀ ਸਾਰਾ ਦਿਨ। ਤੇ ਊਂ ਅੱਜ ਵੀ ਦੇਖਾਂਗੇ, ਜੇ ਤਾਂ ਹਨਾ ਧੁੱਪ ਜਿਹੀ ਨਿਕਲੀ ਤੇ ਨਹਾ ਲਾਂਗੇ। ਦੇਖੋ ਜੀ ਕਿੰਨਾ ਠੰਡਾ ਠੰਡਾ ਮੌਸਮ ਹੈਗਾ। ਮੀਂਹ ਪੈ ਕੇ ਹਟਿਆ ਸਾਡੇ ਪਿੰਡ ਤਾਂ ਜੀ।
ਲੈ ਭਾਈ, ਧਾਰ ਡੋਕੇ ਦਾ ਟਾਈਮ ਹੋ ਗਿਆ ਪੁੱਤ। ਅੱਜ ਠੰਡਾ ਮੌਸਮ ਤੀ, ਦੋ ਤਿੰਨ ਵਾਰੀ ਮੀਂਹ, ਦੋ ਤਿੰਨ ਵਾਰੀ ਧੁੱਪ। ਸਾਡੀ ਤਾਂ ਵਧੀਆ ਠੰਡੀ ਠੰਡੀ ਹਵਾ ਚੱਲਦੀ ਹੈ, ਹਵਾ ਤਾਂ ਸਾਰੀ ਚੱਲਦੀ ਹੋਊਗਾ, ਪਰ ਮੀਂਹ ਦੋ ਤਿੰਨ ਵਾਰੀ ਆ ਗਿਆ। ਵਿੱਚ ਹੀ ਧੁੱਪ ਹੁੰਦੀ ਹੈ ਪੁੱਤ, ਵਿੱਚ ਹੀ ਹੁੰਦਾ ਮੀਂਹ। ਸਵੇਰ ਦੀ ਅੱਜ ਬਹੁਤ ਸੋਹਣੀ ਠੰਡ ਹੈ, ਵਾਹਿਗੁਰੂ ਨੇ ਬੜੀ ਕਿਰਪਾ ਕਰੀ ਹੈ। ਤੇ ਜਿਹੜੇ ਕੰਮ ਕਰਦੇ ਨੇ ਉਹਨਾਂ ਦੀ ਜਿੰਦ ਬਹੁਤ ਸੁਖਾਲੀ ਅੱਜ, ਹਨਾ। ਤੇ ਮਹਾਰਾਜ ਹੈ ਸੱਚੇ ਪਾਤਸ਼ਾਹ ਸਾਰੇ ਜੀਆਂ ਦਾ, ਸਭ ਨੂੰ ਤਰੱਕੀ ਦੇਵੇ ਸਤਿਗੁਰੂ, ਸਭ ਨੂੰ ਤੰਦਰੁਸਤੀ ਰੱਖੇ, ਮੈਂ ਤਾਂ ਇਹੀ ਕਹੂੰ ਪੁੱਤ। ਤੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਵਾਹਿਗੁਰੂ ਹੱਥ ਰੱਖੇ, ਹਨਾ।
ਤੇ ਇਹਦੇ ਆਪਾਂ ਇਹਦੇ ਸਦਕਾ ਨਾਲ ਹੀ ਕਰਮ ਪੱਟਦੇ ਆ, ਇਹਦੇ ਸਦਕਾ ਨਾਲ ਹੀ ਆਪਾਂ ਨੂੰ ਸਾਹ ਆਉਂਦਾ ਪੁੱਤ। ਸਤਿਗੁਰੂ ਮੂਹਰੇ ਆਪਾਂ ਕਰੀਏ ਅਰਦਾਸ ਬੇਨਤੀ ਵੀ ਪਰਮਾਤਮਾ ਤੇਰੇ ਹੁਕਮ ਨਾਲ ਪੱਤਾ ਨਹੀਂ ਝੂਲਦਾ। ਜਮਾ ਸੱਚੀ ਗੱਲ ਹੈ, ਵਾਹਿਗੁਰੂ ਦੇ ਹੁਕਮ ਨਾਲ ਪੱਤਾ ਨਹੀਂ ਝੂਲਦਾ। ਤੇ ਬਹੁਤ ਬਹੁਤ ਸੁਝਾਅ ਦੇਣ ਲਈ ਤੇ ਕਮੈਂਟ ਕਰਿਆ ਤੀ ਵੀ ਕੱਟੀ ਦੇ ਗੁੜ ਨੂੰ ਲਾਓ ਮੂੰਹ ਨੂੰ, ਫੇਰ ਅੰਮਾ ਥੱਲੇ ਪਾਓ। ਅਸੀਂ ਗੁੜ ਤਾਂ ਹਰ ਰੋਜ਼ ਹੀ ਲਾਉਂਦੇ ਤੇ ਸਵੇਰੇ ਮੈਂ ਜਦੋਂ ਉੱਠੀ ਗੁੜ ਲਾਇਆ ਪਹਿਲਾਂ, ਤੇ ਜਦੋਂ ਤਰਸੇਮ ਧਾਰ ਚੋਣ ਲੱਗਿਆ ਪੁੱਤ। ਕਮੈਂਟ ਕਰਨ ਲਈ, ਸੁਝਾਅ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੱਟੀ ਪਾਈ ਆਪਾਂ ਸਵੇਰੇ ਚੁੰਗ ਲਿਆ ਤੀ, ਹੁਣ ਚੰਗਾਵਾਂਗਾ ਵੀ ਹੁਣ ਵੀ ਚੁੰਗ ਲੂ, ਜੋ ਸਵੇਰੇ ਚੁੰਗ ਲਿਆ ਪੁੱਤ ਹੁਣ ਵੀ ਚੁੰਗ ਲੂ। ਤੇ ਜੇ ਕਿਸੇ ਨੂੰ ਆਪਾਂ ਕੋਈ ਗੱਲ ਆਪਾਂ ਦਿਲ ਦੀ ਦੱਸਾਂਗੇ ਨਾ, ਕੋਈ ਅਗਲਾ ਚੰਗੀ ਸਲਾਹ ਚੰਗੀ ਰਾਏ ਦਿੰਦਾ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਜੇ ਇਕੱਲਾ ਬੰਦਾ ਹੋਵੇ ਤੇ ਇਕੱਲਾ ਬੰਦਾ ਸੋਚੇ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਮੇਰਾ ਪਿਓ ਕਹਿੰਦਾ ਹੁੰਦਾ, ਮੇਰਾ ਬਾਪ, ਤੇ ਕਹਿੰਦਾ ਪੁੱਤ ਕੰਧ ਕੰਨੀ ਮੂੰਹ ਕਰਕੇ ਸੋਚ ਲਈਏ ਆਪਾਂ ਹਨਾ ਵੀ ਕੀ ਕਰਾਂ ਮੈਂ। ਕਹਿੰਦੇ ਕੰਧ ਵੀ ਸਲਾਹ ਦੇ ਦਿੰਦੀ ਆ, ਕੰਧ ਕੰਨੀ ਸੋਚਦੇ ਸੋਚਦੇ ਆਪਣਾ ਦਿਮਾਗ ਕੰਮ ਕਰ ਦਿੰਦਾ। ਤੇ ਸੁਝਾਅ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੰਮ੍ਰਿਤ ਗਈ ਤੀ ਉੱਥੇ, ਆ ਲੈਸ ਦਿੱਤੀ ਆ ਲੈ ਤਾਂ ਉਹਨੇ ਨਾਲ ਹੀ ਲਾਉਣ ਨੂੰ, ਨਾਲ ਹੀ ਆਪਦੀ ਭਰਜਾਈ ਨੂੰ ਸੂਟ ਦਿੱਤਾ। ਦੇਖੋ ਕਿੰਨਾ ਸੋਹਣਾ ਹੈ। ਗੁਰਮੀਤ ਦੇ ਕੱਪੜੇ ਦਾ ਝਲਮਲ ਝਲਮਲ ਕਰਦੇ ਨੇ, ਬਾਹਲੇ ਸੋਹਣੇ ਰੰਗ ਹੁੰਦੇ ਨੇ, ਬਾਹਲੇ ਸੋਹਣਾ ਡਿਜ਼ਾਈਨ ਹੁੰਦੇ ਨੇ। ਤੇ ਹੁਣ ਆਪਾਂ ਇਹਨੂੰ ਸਿਉਣਾ ਦੇ ਕੇ ਆਵਾਂਗੇ। ਤੇ ਚੁੰਨੀ ਵੀ ਨਾਲ ਹੀ ਆ, ਲੈਸ ਲੂਸ ਲਾ ਕੇ ਦਿੱਤੀ ਆ, ਤਾਂ ਕਮੀਜ਼ ਆ ਪੁੱਤ।
ਬੀਬੀ ਗੱਲ ਸੁਣੀ ਬੀਬੀ, ਸ਼ਾਇਦ ਹੈ ਨਾ ਭੂਆ ਹੀ ਨਹੀਂ ਪਤਾ ਤੀਆਂ ਵੇਲੇ ਆਵੇ।
ਹਾਂ ਆਊਗੀ, ਤੀਆਂ ਵੇਲੇ ਵੀ ਆਊਗੀ। ਆ ਇਹਦੀ ਲੈਸ ਆ, ਨੀਤੂ ਦੇ ਮਹਿੰਦੀ ਲੱਗੀ ਆ। ਮੈਂ ਮੇਰੀ ਨੂੰਹ ਦੇ, ਮੇਰੀ ਪਿਆਰੀ ਪਿਆਰੀ ਨੂੰਹ ਦੇ ਇਹਦੇ ਨਾਲ ਸੂਟ ਨਾਲ ਨਾ ਲੱਗ ਜੇ ਸੱਚੇ ਪਾਤਸ਼ਾਹ। ਆਹ ਸਲਵਾਰ ਆ, ਚੁੰਨੀ ਵੀ ਲੈ ਕੇ ਤੁਹਾਨੂੰ ਜਦੋਂ ਸਮਾ ਲਿਆ ਨਾ ਫਿਰ ਦਿਖਾਊਗੀ ਉੱਤੇ ਪਾ ਕੇ ਸਾਰਾ ਕੁਛ। ਤੇ ਸੂਟ ਚੁੰਨੀ ਆਹ ਸਲਵਾਰ ਆ। ਕੱਪੜਾ ਦੇਖੋ ਕਿੰਨਾ ਘੈਂਟ ਆ ਹੈਂ। ਇਹਦੇ ਕੱਪੜੇ ਦੀ ਨਾ ਅੱਡੀ ਸ਼ਾਨ ਆ, ਬਹੁਤ ਸੋਹਣਾ ਕੱਪੜਾ ਪੁੱਤ। ਤੇ ਹੰਡੂ ਵੀ ਵਧੀਆ ਇਹ, ਤੇ ਕੋਈ ਇਹਦੇ ਲਾਉਣ ਨਹੀਂ ਲੱਗਦੀ, ਕੋਈ ਕੁਛ ਨਹੀਂ ਹੁੰਦਾ। ਤੇ ਮੇਰੀ ਨੂੰਹ ਤੋਂ ਲਾਉਣ ਵਾਲੇ ਸੂਟ ਘੱਟ ਪੈਂਦੇ ਨੇ, ਬਹੁਤ ਜ਼ਿਆਦਾ ਘੱਟ ਪੈਂਦੇ ਨੇ, ਤੇ ਬਿਨਾਂ ਲਾਉਣ ਤੋਂ ਹੀ ਪਾਉਂਦੀ ਆ ਇਹ। ਤੇ ਆਹ ਦੇਖੋ ਕਿੱਡੀ ਸੋਹਣੀ ਚੁੰਨੀ ਆ ਇਹਦੀ, ਲੈਸ ਲੂਸ ਲਾ ਕੇ ਭੇਜੀ ਆ ਉਹਨੇ ਕੱਲ, ਕੁੜੀਆਂ ਤੋਂ ਉਹਦੀ ਲੈਸ ਲਵਾਤੀ। ਤੇ ਨਣਦ ਭਰਜਾਈ ਦਾ ਮਹਾਰਾਜ ਐਂ ਪਿਆਰ ਬਣਾ ਕੇ ਰੱਖੇ ਹਨਾ। ਦੇਖੋ ਕਿੱਡੀ ਸੋਹਣੀ ਚੁੰਨੀ ਆ, ਕਿੱਡੀ ਸੋਹਣੀ ਚੁੰਨੀ ਆ ਨਾ।
ਲੰਬੀ ਲੰਬੀ ਆ ਨਾ ਬੀਬੀ।
ਕੱਪੜਾ ਪਤਾ ਨਹੀਂ ਕਿਵੇਂ ਜੇ ਲਿਆਉਂਦੀ ਆ, ਕਿੱਥੋਂ ਲਿਆਉਂਦੀ ਆ, ਹੁੰਦਾ ਹੀ ਵਾਲਾ ਵਧੀਆ। ਤੇ ਅਮਨ ਦੇ ਬਹੁਤ ਜ਼ਿਆਦਾ ਗੁਰਮੀਤ ਦੇ ਸੂਟ ਪਸੰਦ ਆਉਂਦੇ ਨੇ, ਲੈਂਦੀ ਰਹਿੰਦੀ ਆ ਉਹ ਤੋਂ। ਦੇਖੋ ਖੁੱਲੀ ਚੁੰਨੀ ਆ।
ਤੇ ਸੂਟ ਸਮਾ ਲੂਗੀ, ਹੁਣ ਸਿਉਣਾ ਦੇਵਾਂਗੇ, ਦਰਜੀ ਕਿਹੜਾ ਛੇਤੀ ਸਿਉਂਦੇ ਨੇ, ਹਨਾ। ਤੇ ਮਹਾਰਾਜ ਪਾਉਣ ਵਾਲੀ ਨੂੰ ਤੇ ਦੇਣ ਵਾਲੀ ਨੂੰ ਤੰਦਰੁਸਤੀ ਰੱਖੇ, ਤਰੱਕੀ ਰੱਖੇ। ਤੇ ਆਪਾਂ ਹੁਣ ਚੋਨੇ ਪੁੱਤ ਧਾਰ ਡੋਕਾ, ਕੱਟੀ ਚੰਘਾਉਂਦੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਤੇ ਅੱਜ ਦੇ ਵਲੌਗ the and ਕਰਦੇ ਹਾਂ ਜੀ ਆਪਾਂ, ਅੱਜ ਦੇ ਵਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਪੁੱਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕੈਨੇਡਾ, ਅਮਰੀਕਾ, ਰਿਸ਼ਤੇਦਾਰਾਂ ਦਾ, ਪਿੰਡ ਵਾਲਿਆਂ ਦਾ। ਸਤਿ ਸ੍ਰੀ ਅਕਾਲ, ਬਾਏ।